Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਪੰਜ ਸੌ ਤਰਾਨਵੇਂ ਤੋਂ ਲੈ ਕੇ ਪੰਜ ਸੌ ਪਚਾਨਵੇਂ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਮਹੱਲਾ ਤੀਜਾ। ਸਬਦੈ ਸਾਦ ਨ ਆਇਓ, ਨਾਮ ਨ ਲੱਗੋ ਪਿਆਰ। ਰਸਨਾ ਫਿੱਕਾ ਬੋਲਣਾ, ਨਿਤ ਨਿਤ ਹੋਏ ਖੁਆਰ। ਨਾਨਕ ਕਿਰਤ ਪਈਐ ਕਮਾਵਣਾ, ਕੋਇ ਨ ਮੇਟਣ ਹਾਰ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਨੂੰ ਗੁਰੂ ਦੇ ਸ਼ਬਦ ਦਾ ਰਸ ਨਹੀਂ ਆਇਆ, ਪਰਮਾਤਮਾ ਦੇ ਨਾਮ ਵਿੱਚ ਪ੍ਰੇਮ ਨਹੀਂ ਪਿਆ, ਉਹ ਕਹਿੰਦੇ ਰਸਨਾ ਤੋਂ ਵੀ ਫਿੱਕਾ ਹੀ ਬੋਲਦਾ ਤੇ ਉਹ ਵਿਕਾਰਾਂ ਦੇ ਨਾਲ ਉਹਦੀ ਹਮੇਸ਼ਾ ਖੁਆਰੀ ਹੁੰਦੀ ਰਹਿੰਦੀ ਆ। ਨਾਨਕ ਜੀ ਕਹਿੰਦੇ ਨੇ ਜੀਵ ਦੇ ਵੀ ਕੀ ਵਸ, ਜੋ ਪੂਰਬਲੇ ਕਰਮ ਨੇ ਉਹਨਾਂ ਦੇ ਅਨੁਸਾਰ ਹੀ ਜੀਵ ਹੁਣ ਵੀ ਕਾਰ ਕਮਾ ਰਿਹਾ ਹੈ। ਜਿਹੜੇ ਉਹਦੇ ਪੂਰਬਲੇ ਕਰਮ ਨੇ ਉਹਨਾਂ ਨੂੰ ਕੋਈ ਮੇਟ ਨਹੀਂ ਸਕਦਾ। ਪੌੜੀ। ਧੰਨ ਧੰਨ ਸਤਪੁਰਖ ਸਤਿਗੁਰੂ ਹਮਾਰਾ, ਜਿਤ ਮਿਲੀਐ ਹਮ ਕੋ ਸਾਂਤ ਆਈ। ਧੰਨ ਧੰਨ ਸਤਪੁਰਖ ਸਤਿਗੁਰੂ ਹਮਾਰਾ, ਜਿਤ ਮਿਲੀਐ ਹਮ ਹਰ ਭਗਤ ਪਾਈ। ਧੰਨ ਧੰਨ ਹਰ ਭਗਤ ਸਤਿਗੁਰੂ ਹਮਾਰਾ, ਜਿਸ ਕੀ ਸੇਵਾ ਤੇ ਹਮ ਹਰ ਨਾਮ ਲਿਵ ਲਾਈ। ਧੰਨ ਧੰਨ ਹਰ ਗਿਆਨੀ ਸਤਿਗੁਰੂ ਹਮਾਰਾ, ਜਿਨ ਵੈਰੀ ਮਿੱਤਰ ਹਮ ਕੋ ਸਭ ਸਮ ਦ੍ਰਿਸ਼ਟ ਦਿਖਾਈ। ਧੰਨ ਧੰਨ ਸਤਿਗੁਰੂ ਮਿੱਤਰ ਹਮਾਰਾ, ਜਿਨ ਹਰ ਨਾਮ ਸਿਉ ਹਮਾਰੀ ਪ੍ਰੀਤ ਬਣਾਈ। ਹਾਂਜੀ ਸੰਗਤ ਜੀ, ਪਾਤਸ਼ਾਹ ਸਤਿਗੁਰੂ ਦੀਆਂ ਸਿਫਤਾਂ ਕਰਦੇ ਨੇ। ਕਹਿੰਦੇ ਉਹ ਸਤਿਗੁਰ ਪੁਰਖ ਧੰਨ ਹੈ, ਸੱਚਾ ਹੈ, ਜਿਸ ਨੂੰ ਮਿਲਣ ਦੇ ਨਾਲ ਮੇਰੇ ਹਿਰਦੇ ਵਿੱਚ ਠੰਡ ਪੈ ਗਈ ਹੈ। ਉਹ ਸਤਪੁਰਖ ਮੇਰਾ ਸਤਿਗੁਰੂ ਧੰਨ ਧੰਨ ਹੈ, ਜਿਹਨੂੰ ਮਿਲਣ ਦੇ ਨਾਲ ਮੈਨੂੰ ਭਗਤੀ ਦੀ ਪ੍ਰੇਰਨਾ ਮਿਲੀ ਆ, ਮੈਨੂੰ ਭਗਤੀ ਦੇ ਨਾਲ ਪਰਮੇਸ਼ਰ ਦੇ ਨਾਲ ਪ੍ਰੀਤ ਪੈ ਗਈ ਆ। ਉਹ ਧੰਨ ਹੈ, ਧੰਨ ਹੈ ਸਤਿਗੁਰੂ ਜੋ ਭਗਤ ਹੈ, ਜਿਸ ਦੀ ਸੇਵਾ ਦੱਸੀ, ਜਿਸ ਦੀ ਦੱਸੀ ਹੋਈ ਸੇਵਾ ਭਗਤੀ ਕਰਨ ਦੇ ਨਾਲ ਮੇਰੀ ਪਰਮੇਸ਼ਰ ਦੇ ਨਾਮ ਨਾਲ ਲਿਵ ਲੱਗ ਗਈ ਹੈ।
ਫਿਰ ਧੰਨ ਹੈ, ਧੰਨ ਹੈ ਕਹਿੰਦੇ ਜਿਹਨੂੰ ਗਿਆਨ ਹੈ ਮੇਰੇ ਸਤਿਗੁਰ ਨੂੰ, ਜਿਹਨੇ ਮੈਨੂੰ ਸਾਰੇ ਵੈਰੀ ਤੇ ਮਿੱਤਰ ਇੱਕ ਦ੍ਰਿਸ਼ਟੀ ਨਾਲ ਦੇਖਣ ਦੀ ਸਮਝ ਦਿੱਤੀ ਹੈ ਕਿ ਹਰ ਇੱਕ ਦੇ ਵਿੱਚ ਉਹੀ ਵਸਦਾ ਹੈ, ਨਾ ਕੋਈ ਵੈਰੀ, ਨਾ ਕੋਈ ਬੇਗਾਨਾ, ਨਾ ਕੋਈ ਮਿੱਤਰ, ਸਾਰੇ ਆਪਣੇ ਨੇ, ਸਾਰੇ ਪਰਮੇ ਸਾਰਿਆਂ ਵਿੱਚ ਪਰਮੇਸ਼ਰ ਹੈ, ਸਾਰੇ ਬਰਾਬਰ ਨੇ, ਕੋਈ ਵੈਰੀ ਨਹੀਂ, ਕੋਈ ਮਿੱਤਰ ਨਹੀਂ। ਕਹਿੰਦੇ ਧੰਨ ਹੈ, ਧੰਨ ਹੈ ਉਹ ਸਤਿਗੁਰੂ ਜੋ ਮੇਰਾ ਮਿੱਤਰ ਹੈ, ਜਿਹਨੇ ਕਹਿੰਦੇ ਪਰਮੇਸ਼ਰ ਦੇ ਨਾਮ ਨਾਲ ਮੇਰੀ ਪ੍ਰੀਤ ਬਣਾ ਦਿੱਤੀ ਹੈ। ਕਹਿੰਦੇ ਉਹ ਧੰਨ ਹੈ, ਉਹੀ ਮੇਰਾ ਮਿੱਤਰ ਹੈ। ਸ਼ਲੋਕ ਮਹੱਲਾ ਪਹਿਲਾ। ਘਰ ਹੀ ਮੁੰਦ ਵਿਦੇਸ ਪਿਰ, ਨਿਤ ਝੂਰੇ ਸੰਮਾਲੇ। ਮਿਲਦਿਆਂ ਢਿੱਲ ਨ ਹੋਵਈ, ਜੇ ਨੀਅਤ ਰਾਸ ਕਰੇ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਪਤੀ ਪਰਮੇਸ਼ਰ ਜੀਵ ਇਸਤਰੀ ਦੇ ਹਿਰਦੇ ਘਰ ਵਿੱਚ ਵਸ ਰਿਹਾ ਹੈ, ਪਰ ਕਹਿੰਦੇ ਜੀਵ ਇਸਤਰੀ ਪਰਮੇਸ਼ਰ ਨੂੰ ਕਿਤੇ ਦੂਰ ਪਰਦੇਸ ਵਿੱਚ ਸਮਝਦੀ ਹੈ ਵਸਦਾ, ਤੇ ਫਿਰ ਉਹਨੂੰ ਯਾਦ ਕਰਦੀ ਹੈ। ਜੇ ਕਹਿੰਦੇ ਜੀਵ ਇਸਤਰੀ ਆਪਣੀ ਨੀਅਤ ਰਾਸ ਕਰੇ ਤਾਂ ਪਰਮੇਸ਼ਰ ਨੂੰ ਮਿਲਦਿਆਂ ਢਿੱਲ ਨਹੀਂ ਲੱਗਦੀ। ਜੇ ਜੀਵ ਇਸਤਰੀ ਨੂੰ ਪਰਮੇਸ਼ਰ ਨੂੰ ਮਿਲਣ ਦੀ ਜਾਚ ਆ ਜਾਏ, ਪਰਮੇਸ਼ਰ ਨੂੰ ਮਿਲਣ ਦੀ ਤਾਂਘ ਹੋ ਜਾਏ, ਕਿਉਂਕਿ ਪਰਮੇਸ਼ਰ ਤੇ ਹਿਰਦੇ ਘਰ ਵਿੱਚ ਹੈ, ਫਿਰ ਮਿਲਦਿਆਂ ਢਿੱਲ ਨਹੀਂ ਲੱਗਦੀ। ਮਹੱਲਾ ਪਹਿਲਾ। ਨਾਨਕ ਗਾਲੀ ਕੂੜੀਆਂ ਬਾਝ ਪ੍ਰੀਤ ਕਰੇ, ਤਿਚਰ ਜਾਣੇ ਭਲਾ ਕਰ ਜਿਚਰ ਲੇਵੈ ਦੇ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜੀਵ ਜਦੋਂ ਤੱਕ ਤੇ ਪਰਮੇਸ਼ਰ ਜੀਵ ਨੂੰ ਦਾਤਾਂ ਦਿੰਦਾ ਹੈ, ਉਦੋਂ ਤੱਕ ਤੇ ਜੀਵ ਪਰਮੇਸ਼ਰ ਨੂੰ ਚੰਗਾ ਸਮਝਦਾ ਹੈ, ਪਰ ਜੇ ਕਿਤੇ ਦਾਤ ਨਾ ਮਿਲੇ ਫੇਰ ਪਰਮੇਸ਼ਰ ਦੇ ਨਾਲ ਪ੍ਰੀਤ ਨਹੀਂ ਪਾਉਂਦਾ। ਕਹਿੰਦੇ ਇਹ ਤਾਂ ਫਿਰ ਪ੍ਰੀਤ ਝੂਠੀ ਹੋਈ ਨਾ, ਜਿਹੜੀ ਸਿਰਫ ਝੂਠੀਆਂ ਗੱਲਾਂ ਕਰਕੇ ਪ੍ਰੀਤ ਆ, ਜੋ ਸਿਰਫ ਲੈਣ ਦੇਣ ਦੇ ਕਰਕੇ ਪ੍ਰੀਤ ਆ, ਉਸ ਤਰ੍ਹਾਂ ਪ੍ਰੀਤ ਨਹੀਂ ਹੈਗੀ। ਪ੍ਰੀਤ ਤੇ ਉਹ ਹੈ ਚਾਹੇ ਦੁੱਖ ਹੋਵੇ ਚਾਹੇ ਸੁੱਖ ਹੋਵੇ, ਪਰਮੇਸ਼ਰ ਨਾਲੋਂ ਪ੍ਰੀਤ ਨਾ ਟੁੱਟੇ, ਇਹ ਸੱਚੀ ਪ੍ਰੀਤ ਹੈ। ਪੌੜੀ। ਜਿਨ ਉਪਾਏ ਜੀ ਤਿਨ ਹਰ ਰਾਖਿਆ, ਅੰਮ੍ਰਿਤ ਸੱਚਾ ਨਾਉ ਭੋਜਨ ਚਾਖਿਆ। ਤਿਪਤ ਰਹੇ ਆਘਾਏ ਮਿਟੀ ਪਪਾਖਿਆ। ਸਭ ਅੰਦਰ ਇਕ ਵਰਤੈ ਕਿਨ ਵਿਰਲੇ ਲਾਖਿਆ। ਜਨ ਨਾਨਕ ਪੈ ਨਿਹਾਲ ਪ੍ਰਭ ਕੀ ਭਾਖਿਆ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਜਿਸ ਪਰਮੇਸ਼ਰ ਨੇ ਜੀਵ ਉਪਾਏ ਨੇ, ਉਹੀ ਇਹਨਾਂ ਦੀ ਰੱਖਿਆ ਕਰ ਰਿਹਾ ਹੈ। ਜਿਸ ਜੀਵ ਨੇ ਕਹਿੰਦੇ ਪਰਮੇਸ਼ਰ ਦਾ ਅੰਮ੍ਰਿਤ ਰੂਪੀ ਨਾਉ, ਸੱਚਾ ਭੋਜਨ ਚੱਖ ਲਿਆ, ਉਹਦੀ ਸਾਰੀ ਤਰ੍ਹਾਂ ਦੀ ਭੁੱਖਾਂ ਮਿਟ ਗਈਆਂ। ਉਹਨੂੰ ਹੁਣ ਕਿਸੇ ਚੀਜ਼ ਦੀ ਭੁੱਖ ਪਿਆਸ ਨਹੀਂ, ਉਹਨੂੰ ਹੁਣ ਤ੍ਰਿਪਤੀ ਹੋ ਗਈ ਆ। ਕਹਿੰਦੇ ਪਰਮੇਸ਼ਰ ਹਰ ਇੱਕ ਘਟ ਵਿੱਚ ਵਸਦਾ ਹੈ, ਪਰ ਇਸ ਚੀਜ਼ ਨੂੰ ਕਿਸੇ ਵਿਰਲੇ ਨੇ ਹੀ ਕਹਿੰਦੇ ਪਹਿਚਾਣਿਆ ਹੈ, ਕਿਸੇ ਵਿਰਲੇ ਨੂੰ ਇਸ ਗੱਲ ਦੀ ਸੂਝ ਹੋਈ ਹੈ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਦਾ ਪੱਖ ਪਰਮੇਸ਼ਰ ਪੂਰਦਾ ਹੈ, ਉਹ ਜੀਵ ਸਦਾ ਖਿੜੇ ਹਿਰਦੇ ਰਹਿੰਦੇ ਨੇ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ। ਡਿਠੈ ਮੁਕਤ ਨ ਹੋਵਈ, ਜਿਚਰ ਸ਼ਬਦ ਨ ਕਰੇ ਵਿਚਾਰ। ਹਉਮੈ ਮੈਲ ਨ ਚੁੱਕਈ, ਨਾਮ ਨ ਲੱਗੈ ਪਿਆਰ। ਇਕ ਆਪੇ ਬਖਸ਼ ਮਿਲਾਇਨ, ਦੁਬਿਧਾ ਤਜ ਵਿਕਾਰ। ਨਾਨਕ ਇਕ ਦਰਸ਼ਨ ਦੇਖ ਮਰ ਮਿਲੇ, ਸਤਿਗੁਰ ਹੇਤ ਪਿਆਰ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਸਾਰਾ ਜਗਤ ਸਤਿਗੁਰ ਦੇ ਦਰਸ਼ਨ ਕਰਦਾ ਹੈ, ਪਰ ਕਹਿੰਦੇ ਸਿਰਫ ਦਰਸ਼ਨ ਕਰਿਆਂ ਮੁਕਤੀ ਨਹੀਂ ਹੁੰਦੀ, ਜਦੋਂ ਤੱਕ ਸਤਿਗੁਰੂ ਦੇ ਸ਼ਬਦ ਦੇ ਉੱਤੇ ਜੀਵ ਵਿਚਾਰ ਨਹੀਂ ਕਰਦਾ। ਉਹਦੇ ਤੋਂ ਬਿਨਾਂ ਜੀਵ ਦੇ ਅੰਦਰੋਂ ਹਉਮੈ ਦੀ ਮੈਲ ਖਤਮ ਨਹੀਂ ਹੁੰਦੀ, ਜਦੋਂ ਤੱਕ ਸ਼ਬਦ ਨਾਲ ਨਹੀਂ ਜੁੜਦਾ, ਨਾ ਹੀ ਫਿਰ ਪਰਮੇਸ਼ਰ ਦੇ ਨਾਮ ਨਾਲ ਜੀਵ ਨੂੰ ਪਿਆਰ ਪੈਂਦਾ। ਇਕਨਾਂ ਨੂੰ ਕਹਿੰਦੇ ਪਰਮੇਸ਼ਰ ਆਪ ਹੀ ਬਖਸ਼ ਕਰਕੇ ਆਪਣੇ ਨਾਲ ਮਿਲਾ ਲੈਂਦਾ, ਉਹਨਾਂ ਦੇ ਅੰਦਰੋਂ ਫਿਰ ਸਾਰੀ ਦੁਬਿਧਾ, ਵਿਕਾਰ ਸਭ ਕੁਝ ਖਤਮ ਕਰ ਦਿੰਦਾ। ਫਿਰ ਨਾਨਕ ਜੀ ਕਹਿੰਦੇ ਨੇ ਇੱਕ ਸਤਿਗੁਰ ਦਾ ਦਰਸ਼ਨ ਕਰਕੇ ਜੀਵ ਦੇ ਮਰ ਜਾਂਦੇ ਨੇ, ਫਿਰ ਇੱਕ ਉਹ ਪਰਮੇਸ਼ਰ ਨਾਲ ਮਿਲਦੇ ਨੇ ਜੇ ਜੀਵ ਤੇ ਮਰ ਜਾਂਦੇ ਨੇ, ਵਿਕਾਰਾਂ ਵੱਲੋਂ, ਮਾਇਆ ਵੱਲੋਂ, ਆਸ਼ਾ ਤ੍ਰਿਸ਼ਨਾ ਵੱਲੋਂ, ਫਿਰ ਉਹਨਾਂ ਦਾ ਮਿਲਾਪ ਵੀ ਪਰਮੇਸ਼ਰ ਨਾਲ ਹੋ ਜਾਂਦਾ। ਮਹੱਲਾ ਤੀਜਾ। ਸਤਿਗੁਰੂ ਨਾ ਸੇਵਿਓ ਮੂਰਖ ਅੰਧ ਗਵਾਰ। ਦੂਜੈ ਪਾਏ ਬਹੁਤ ਦੁਖ ਲਾਗਾ, ਜਲਤਾ ਕਰੇ ਪੁਕਾਰ। ਜਿਨ ਕਾਰਨ ਗੁਰੂ ਵਿਸਾਰਿਆ, ਸੇ ਨਾ ਉਪਕਰੇ ਅੰਤੀ ਵਾਰ। ਨਾਨਕ ਗੁਰਮਤਿ ਸੁਖ ਪਾਇਆ, ਬਖਸ਼ੇ ਬਖਸ਼ਣਹਾਰ।
ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਮਹੱਲਾ ਤੀਜਾ, ਕਹਿੰਦੇ ਜਿਨ੍ਹਾਂ ਨੇ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਨਹੀਂ ਕੀਤੀ, ਉਹ ਕਹਿੰਦੇ ਮਾਇਆ ਦੇ ਮੋਹ ਵਿੱਚ ਅੰਧੇ ਹੋਏ ਨੇ, ਗਵਾਰ ਬਣੇ ਨੇ। ਉਹਨਾਂ ਨੂੰ ਕਹਿੰਦੇ ਪਰਮੇਸ਼ਰ ਨੂੰ ਛੱਡ ਕੇ ਦੂਜਿਆਂ ਨਾਲ, ਜੋ ਮਾਇਆ ਮਾਇਕ ਚੀਜ਼ਾਂ ਨੇ ਉਹਨਾਂ ਦੇ ਨਾਲ ਪ੍ਰੇਮ ਲੱਗਿਆ, ਇਸ ਕਰਕੇ ਫਿਰ ਬਹੁਤ ਦੁੱਖ 'ਚ ਨੇ, ਬੜੀਆਂ ਰਜੋਈਆਂ ਕਰਦੇ ਨੇ। ਜਿਸ ਕਰਕੇ ਕਹਿੰਦੇ ਮਾਇਕ ਪਦਾਰਥਾਂ ਕਰਕੇ, ਸੰਸਾਰਕ ਚੀਜ਼ਾਂ ਕਰਕੇ ਗੁਰੂ ਨੂੰ ਵਿਸਾਰਿਆ, ਉਹ ਕਹਿੰਦੇ ਅੰਤ ਦੇ ਵਿੱਚ ਲੇਖੇ ਦੇ ਸਮੇਂ ਸਹਾਈ ਨਹੀਂ ਹੁੰਦਾ ਕੋਈ ਵੀ। ਫਿਰ ਨਾਨਕ ਜੀ ਕਹਿੰਦੇ ਨੇ ਜੋ ਗੁਰੂ ਦੀ ਮੱਤ ਤੇ ਚੱਲਦੇ ਨੇ ਉਹੀ ਸੁੱਖ ਪਾਉਂਦੇ ਨੇ, ਉਹਨਾਂ ਨੂੰ ਹੀ ਬਖਸ਼ਿਸ਼ ਕਰਨ ਵਾਲਾ ਪਰਮੇਸ਼ਰ ਬਖਸ਼ ਦਿੰਦਾ ਹੈ। ਪੌੜੀ। ਤੂੰ ਆਪੇ ਆਪ ਆਪ ਸਭ ਕਰਤਾ, ਕੋਈ ਦੂਜਾ ਹੋਏ ਸੋ ਅਵਰੋ ਕਹੀਐ। ਹਰ ਆਪੇ ਬੋਲੇ ਆਪ ਬੁਲਾਵੈ, ਹਰ ਆਪੇ ਜਲ ਥਲ ਰਵ ਰਹੀਐ। ਹਰ ਆਪੇ ਮਾਰੈ ਹਰ ਆਪੇ ਛੋਡੈ, ਮਨ ਹਰ ਸਰਨੀ ਪੜ ਰਹੀਐ। ਹਰ ਵਿਨ ਕੋਈ ਮਾਰ ਜਿਵਾਲ ਨਾ ਸਕੈ, ਮਨ ਹੋਏ ਨਿਚਿੰਦ ਨਿਸਲ ਹੋਏ ਰਹੀਐ। ਉਠਦਿਆਂ ਬਹਿੰਦਿਆਂ ਸੁੱਤਿਆਂ ਸਦਾ ਸਦਾ ਹਰ ਨਾਮ ਧਿਆਈਐ, ਜਨ ਨਾਨਕ ਗੁਰਮੁਖ ਹਰ ਲਹੀਐ ਸੁਧ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਹੇ ਪਰਮੇਸ਼ਰ ਜੀ, ਤੂੰ ਆਪੇ ਸਭ ਕੁਝ ਕਰਨ ਵਾਲਾ ਹੈ, ਤੂੰ ਆਪੇ ਇਸ ਸ੍ਰਿਸ਼ਟੀ ਨੂੰ ਰਚਿਆ ਹੈ, ਤੂੰ ਆਪੇ ਹੀ ਇਹਦੀ ਸੰਭਾਲ ਕਰਦਾ। ਕਹਿੰਦੇ ਤੇਰੇ ਤੋਂ ਬਿਨਾਂ ਹੋਰ ਦੂਜਾ ਹੋਏ ਤਾਂ ਕਹੀਏ ਨਾ, ਤੇਰੇ ਵਰਗਾ ਤੇ ਕੋਈ ਹੈ ਹੀ ਨਹੀਂ। ਆਪ ਹੀ ਤੂੰ ਜੀਵਾਂ ਦੇ ਵਿੱਚ ਹੋ ਕੇ ਬੋਲਦਾ ਹੈ ਤੇ ਆਪੇ ਹੀ ਤੂੰ ਇਹਨਾਂ ਕੋਲੋਂ ਬੁਲਾਉਂਦਾ ਹੈ। ਜਲ ਵਿੱਚ, ਥਲ ਵਿੱਚ, ਹਰ ਇੱਕ ਜਗ੍ਹਾ ਤੇ ਤੂੰ ਵਿਆਪਕ ਹੈ। ਕਹਿੰਦੇ ਪਰਮੇਸ਼ਰ ਆਪ ਹੀ ਜੀਵ ਨੂੰ ਆਤਮਿਕ ਮੌਤੇ ਮਾਰਦਾ ਹੈ, ਆਪੇ ਹੀ ਉਹਨੂੰ ਸਿੱਧੇ ਰਸਤੇ ਪਾਉਂਦਾ ਹੈ। ਕਹਿੰਦੇ ਹੇ ਜੀਵ, ਪਰਮੇਸ਼ਰ ਦੀ ਸ਼ਰਨ ਵਿੱਚ ਰਹੀਏ ਹਮੇਸ਼ਾ। ਜਦੋਂ ਕਹਿੰਦੇ ਸਾਨੂੰ ਪਤਾ ਹੈ ਕਿ ਪਰਮੇਸ਼ਰ ਤੋਂ ਬਿਨਾਂ ਕੋਈ ਨਾ ਮਾਰ ਸਕਦਾ ਹੈ, ਨਾ ਜੀਵ ਨਾ ਜ਼ਿੰਦਗੀ ਦੇ ਸਕਦਾ ਹੈ, ਫਿਰ ਤੇ ਕਹਿੰਦੇ ਆਪਾਂ ਬਿਲਕੁਲ ਚਿੰਤਾ ਰਹਿਤ ਰਹੀਏ ਕਿ ਜੇ ਕਿਸੇ ਨੂੰ ਮਾਰਨਾ ਹੈ ਜਾਂ ਕਿਸੇ ਨੂੰ ਜਿੰਦਾ ਰੱਖਣਾ ਹੈ, ਸਭ ਪਰਮੇਸ਼ਰ ਦੇ ਹੱਥ ਵੱਸ ਹੈ। ਫਿਰ ਆਪਾਂ ਸਾਰੇ ਡਰ ਤੇ ਚਿੰਤਾ ਛੱਡ ਕੇ ਪੂਰੇ ਕਹਿੰਦੇ ਬੇਫਿਕਰ ਹੋ ਕੇ ਰਹੀਏ ਫਿਰ।
ਫਿਰ ਕਹਿੰਦੇ ਜਿਹੜੇ ਜੀਵ ਉੱਠਦਿਆਂ ਬਹਿੰਦਿਆਂ ਸੁੱਤਿਆਂ ਸਦਾ ਸਦਾ ਹਰ ਨਾਮ ਧਿਆਈਐ, ਜਨ ਨਾਨਕ ਗੁਰਮੁਖ ਹਰ ਲਹੀਐ। ਕਹਿੰਦੇ ਹੇ ਜੀਵ, ਉੱਠਦਿਆਂ ਬਹਿੰਦਿਆਂ ਸੁੱਤਿਆਂ ਸਦਾ ਪਰਮੇਸ਼ਰ ਦਾ ਨਾਮ ਧਿਆਈਏ। ਇਸ ਤਰ੍ਹਾਂ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਨਾਨਕ ਜੀ ਕਹਿੰਦੇ ਅਸੀਂ ਪਰਮੇਸ਼ਰ ਨੂੰ ਪਾ ਸਕਦੇ ਹਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸੋਰਠ ਮਹੱਲਾ ਪਹਿਲਾ ਘਰ ਪਹਿਲਾ ਚੌਪਦੇ। ਸਭਨਾ ਮਰਨਾ ਆਇਆ ਵਿਛੋੜਾ ਸਭਨਾ, ਪੁੱਛੋ ਜਾਏ ਸਿਆਣਿਆ ਆਗੈ ਮਿਲਣ ਕਿਨਹਾ। ਜਿਨ ਮੇਰਾ ਸਾਹਿਬ ਵੀਸਰੈ ਵੱਡੜੀ ਵੇਦਨ ਤਿਨਹਾ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਪਹਿਲਾਂ ਮੂਲ ਮੰਤਰ ਆਇਆ ਤੇ ਮੂਲ ਮੰਤਰ ਦਾ ਆਪਾਂ ਕਈ ਵਾਰ ਜਿਸ ਤਰ੍ਹਾਂ ਅਰਥ ਕਰ ਚੁੱਕੇ ਹਾਂ। ਤੇ ਫਿਰ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਸੋਰਠ ਮਹੱਲਾ 'ਚ ਸ਼ੁਰੂ ਹੋ ਰਹੀ ਹੈ ਚੌਪਦੇ। ਪਾਤਸ਼ਾਹ ਕਹਿੰਦੇ ਨੇ ਕਿ ਮਰਨਾ ਸਭ ਨੇ ਹੈ, ਸਭ ਨੂੰ ਵਿਛੋੜਾ ਪੈਣਾ ਹੈ। ਕਹਿੰਦੇ ਸਿਆਣਿਆਂ ਤੋਂ ਜਾ ਕੇ ਪੁੱਛੀਏ ਕਿ ਅੱਗੇ ਜਾ ਕੇ ਪਰਮੇਸ਼ਰ ਦੇ ਨਾਲ ਮਿਲਾਪ ਕਿਹਦਾ ਹੋਣਾ ਹੈ। ਜਿਨ੍ਹਾਂ ਨੂੰ ਕਹਿੰਦੇ ਪਰਮੇਸ਼ਰ ਇੱਥੇ ਸੰਸਾਰ ਵਿੱਚ ਰਹਿੰਦਿਆਂ ਵਿਸਰਿਆ ਰਿਹਾ, ਭੁੱਲਿਆ ਰਿਹਾ, ਉਹਨਾਂ ਨੂੰ ਕਹਿੰਦੇ ਬੜਾ ਵੱਡਾ ਦੁੱਖ ਆ, ਬੜੇ ਦੁੱਖ ਉਹਨਾਂ ਨੂੰ ਸਹਾਰਨੇ ਪੈਂਦੇ ਆ ਫਿਰ, ਜਿਹੜੇ ਪਰਮੇਸ਼ਰ ਨੂੰ ਭੁਲਾਈ ਰੱਖਦੇ ਆ। ਭੀ ਸਾਲਾਹੇ ਸਾਚਾ ਸੋਏ, ਜਾ ਕੀ ਨਦਰ ਸਦਾ ਸੁਖ ਹੋਏ। ਰਹਾਉ। ਕਹਿੰਦੇ ਉਸ ਪਰਮੇਸ਼ਰ ਦੀ ਸਦਾ ਸਿਫਤ ਸਲਾਹ ਕਰਦੇ ਰਹੀਏ, ਜਿਹਦੀ ਮਿਹਰ ਦੀ ਨਜ਼ਰ ਦੇ ਨਾਲ ਸਾਨੂੰ ਸਦਾ ਹੀ ਸੁੱਖ ਮਿਲਦਾ ਹੈ। ਵੱਡਾ ਕਰ ਸਾਲਾਹਣਾ ਹੈ ਵੀ ਹੋਸੀ ਸੋਏ, ਸਭਨਾ ਦਾਤਾ ਏਕ ਤੂੰ ਮਾਨਸ ਦਾਤ ਨ ਹੋਏ। ਜੋ ਤਿਸ ਭਾਵੈ ਸੋ ਥੀਐ ਰਨ ਕਰੁਨੈ ਹੋਏ। ਕਹਿੰਦੇ ਉਹ ਪਰਮੇਸ਼ਰ ਸਭ ਤੋਂ ਵੱਡਾ ਹੈ, ਸਾਨੂੰ ਉਹਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਉਹ ਹੈ ਵੀ ਹੈ ਵੀ ਹੈ ਪਹਿਲਾਂ ਤੋਂ ਵੀ ਸੀ ਤੇ ਅੱਗੇ ਨੂੰ ਵੀ ਹੋਏਗਾ। ਇੱਕ ਉਹੀ ਹੈ ਜੋ ਸਦਾ ਦੇ ਰਹਿਣ ਵਾਲਾ ਹੈ। ਸਭਨਾਂ ਨੂੰ ਦਾਤਾਂ ਦੇਣ ਵਾਲਾ ਵੀ ਉਹੀ ਹੈ। ਕੋਈ ਮਨੁੱਖ ਕਿਸੇ ਨੂੰ ਦਾਤ ਨਹੀਂ ਦੇ ਸਕਦਾ।
ਜੋ ਕੁਛ ਕਹਿੰਦੇ ਪਰਮੇਸ਼ਰ ਨੂੰ ਭਲਾ ਲੱਗਦਾ, ਜੋ ਪਰਮੇਸ਼ਰ ਦੀ ਰਜ਼ਾ, ਉਹੀ ਸਭ ਕੁਛ ਵਾਪਰਦਾ। ਫਿਰ ਸਾਨੂੰ ਕਹਿੰਦੇ ਦੁੱਖ ਵਿੱਚ ਰੋਣ ਦੀ ਕੀ ਲੋੜ ਆ? ਜਦੋਂ ਹੋਣਾ ਉਹੀ ਆ, ਫਿਰ ਅਸੀਂ ਦੁੱਖ ਨੂੰ ਕਿਉਂ ਦੁੱਖ ਮੰਨਦੇ ਆ? ਜੋ ਪਰਮੇਸ਼ਰ ਦੀ ਰਜ਼ਾ ਉਹੀ ਵਰਤਦੀ ਆ। ਧਰਤੀ ਉੱਪਰ ਕੋਟ ਗੜ੍ਹ ਕੇਤੀ ਗਈ ਵਜਾਏ, ਜੋ ਅਸਮਾਨ ਨ ਮਾਵਨੀ ਤਿਨ ਨੱਕ ਨੱਥਾਂ ਪਾਏ। ਜੇ ਮਨ ਜਾਣੈ ਸੂਲੀਆ ਕਾਹੇ ਮਿੱਠਾ ਖਾਹੇ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਇਸ ਧਰਤੀ ਦੇ ਉੱਪਰ ਕਿੰਨੇ ਰਾਜੇ, ਕਿੰਨੇ ਕਹਿੰਦੇ ਮਹਿਲਾਂ ਕੋਟਾਂ ਦੇ ਕਹਿੰਦੇ ਮਾਲਕ ਕਿਲਿਆਂ ਦੇ ਇੱਥੇ ਰਾਜ ਭੋਗ ਕੇ ਚਲੇ ਗਏ। ਕਿੰਨਾ ਕੁਛ ਉਹਨਾਂ ਨੇ ਕੀਤਾ, ਪਰ ਅੰਤ ਨੂੰ ਖਾਲੀ ਹੱਥ ਚਲੇ ਗਏ ਕਹਿੰਦੇ ਇੱਥੋਂ। ਜਿਹੜੇ ਕਹਿੰਦੇ ਕਿਸੇ ਨੂੰ ਹਾਏ ਓਏ ਨਹੀਂ ਸੀ ਕਹਿਣ ਦਿੰਦੇ, ਜਿਹੜੇ ਅਸਮਾਨ ਦੇ ਹੇਠਾਂ ਵੀ ਨਹੀਂ ਸੀ ਸਮਾਉਂਦੇ, ਉਹਨਾਂ ਨੂੰ ਵੀ ਕਹਿੰਦੇ ਪਰਮੇਸ਼ਰ ਨੱਥ ਪਾ ਲੈਂਦਾ, ਪਰਮੇਸ਼ਰ ਉਹਨਾਂ ਦੀ ਸਾਰੀ ਆਕੜ ਭੰਨ ਦਿੰਦਾ। ਫਿਰ ਕਹਿੰਦੇ ਵੀ ਜੇ ਹੇ ਮੇਰੇ ਮਨ ਤੂੰ ਜਾਣਦਾ ਵੀ ਜਿਹੜੇ ਸੰਸਾਰਕ ਪਦਾਰਥ ਨੇ ਇਹ ਭੋਗਿਆਂ ਦੁੱਖ ਮਿਲਦਾ ਹੈ, ਜਦੋਂ ਇਹ ਭੋਗਦਾ ਜੀਵ ਉਸ ਸਮੇਂ ਪਰਮੇਸ਼ਰ ਨੂੰ ਭੁਲਾ ਦਿੰਦਾ ਨਾ, ਜੇ ਤੇ ਪਰਮੇਸ਼ਰ ਨੂੰ ਨਹੀਂ ਭੁਲਾਉਂਦਾ ਫਿਰ ਤੇ ਕੋਈ ਦੁੱਖ ਨਹੀਂ, ਜੇ ਭੋਗ ਭੋਗਦਾ ਪਰਮੇਸ਼ਰ ਨੂੰ ਭੁਲਾ ਦਿੰਦਾ ਤੇ ਫਿਰ ਉਹੀ ਭੋਗ ਅੱਗੇ ਦੁੱਖ ਦਾ ਕਾਰਨ ਬਣਦੇ ਨੇ। ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ, ਜੇ ਗੁਣ ਹੋਣ ਤ ਕੱਟੀਅਨ ਸੇ ਭਾਈ ਸੇ ਵੀਰ। ਅੱਗੇ ਗਏ ਨ ਮੰਨੀਅਨ ਮਾਰ ਕਢੋਵੇ ਪੀਰ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਜਿੰਨੇ ਜੀਵ ਦੇ ਔਗਣ ਨੇ ਉਹੀ ਇਹਦੇ ਲਈ ਗਲ ਦੀਆਂ ਫਾਹੀਆਂ ਬਣਦੇ ਨੇ। ਜਿਹੜੇ ਗੁਣ ਨੇ ਉਹੀ ਕਹਿੰਦੇ ਭਾਈ ਤੇ ਵੀਰ ਸੱਚੇ ਮਿੱਤਰ ਸਮਝੋ, ਉਹਨਾਂ ਗੁਣਾਂ ਦੇ ਨਾਲ ਫਾਹੀਆਂ ਕੱਟੀਆਂ ਜਾਂਦੀਆਂ ਨੇ ਦੁੱਖਾਂ ਦੀਆਂ। ਫਿਰ ਕਹਿੰਦੇ ਜਿਹੜੇ ਔਗਣ ਨੇ ਇਹ ਕਿਉਂਕਿ ਅੱਗੇ ਜਾ ਕੇ ਜੀਵ ਦੇ ਲਈ ਦੁੱਖ ਦਾ ਕਾਰਨ ਬਣਦੇ ਨੇ, ਫਿਰ ਕਹਿੰਦੇ ਕਿਉਂ ਹੀ ਨਾ ਇਹਨਾਂ ਔਗਣਾਂ ਤੋਂ ਹੁਣੇ ਹੀ ਆਪਾਂ ਛੁਟਕਾਰਾ ਪਾ ਲਈਏ, ਕਿਉਂਕਿ ਜਿਸ ਜਿਹੜੀ ਚੀਜ਼ ਦੁੱਖ ਦਾ ਕਾਰਨ ਬਣਦੀ ਆ ਆਪਾਂ ਉਹਨੂੰ ਸ਼ੁਰੂ ਤੋਂ ਕਿਉਂ ਨਾ ਖਤਮ ਕਰ ਦਈਏ, ਤੇ ਜਿਹੜੇ ਗੁਣ ਨੇ ਜਿਨ੍ਹਾਂ ਨੇ ਅੱਗੇ ਸਹਾਈ ਹੋਣਾ ਉਹ ਇਕੱਠੇ ਕਰੀਏ, ਉਹ ਹੋਣੇ ਨੇ ਪਰਮੇਸ਼ਰ ਦੀ ਸਿਫਤ ਸਲਾਹ ਕੀਤਿਆਂ। ਫਿਰ ਕਿਉਂ ਨਾ ਪਰਮੇਸ਼ਰ ਦੀ ਸਿਫਤ ਸਲਾਹ ਕਰੀਏ, ਉਹਦਾ ਨਾਮ ਜਪੀਏ, ਤਾਂ ਕਿ ਲੋਕ ਤੇ ਪਰਲੋਕ ਦੋਨੋਂ ਹੀ ਸੁਹੇਲੇ ਹੋ ਜਾਣ।
ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।